आज अजीत नगर मोहल्ला के निवासियों ने सीवरेज बोर्ड कार्यालय के बाहर धरना दिया और अपना विरोध जताने के लिए गांव के लोगों ने वहां जाकर खाली बाल्टियां बजाई और ढोल भी बजाया मोहल्ला में 10 दिन से पानी नहीं आ रहा है जिसके चलते मोहल्ला वासियों ने सीवरेज बोर्ड कार्यालय के सामने धरना दिया और खाली बाल्टिया खटखटाई और डमरू फोड़े ਇਹ ਤੋਂ ਵੀ ਜਿਹੜੇ ਸਾਡੇ ਅਧਿਕਾਰੀ ਨੇ ਜਿਹੜੇ ਆਏ ਸੀਗੇ ਨੇ ਮਿਲਾ ਉਹ ਕਹਿੰਦੇ ਛੱਡਣੇ ਵੀ ਟੈਂਕਰ ਲੈ ਕੇ ਆਸੀ ਪਾਣੀ ਟੈਂਕਰ ਵੀ ਪ੍ਰਬੰਧ ਕਰਾਂਗੇ ਆ ਟੈਂਕਰ ਵੀ ਆ ਛੜਨੇਗੇ ਸਾਡੇ ਸੋਸ਼ਲ ਵਰਕਰ ਵੀਰ ਨੇ ਮੇਰੇ ਨਾਲ 10000 ਰੁਪਏ ਦਾ ਟੈਂਕਰ ਆਉਂਦਾ ਰਿਹਾ ਅੱਠ ਟੈਂਕਰ ਮੈਂ ਮੰਗਾਈ ਨੇ ਜੀ ਉਹ ਟੈਂਕਰ ਆਉਂਦੇ ਆ ਆਪਣੇ ਖਰਚੇ ਨਾਲ ਇਹਨੇ ਆਪਣੇ ਮੰਗਾਈ ਨੇ 10000 ਰੁਪਏ ਦਾ ਆਪਣੇ ਪਰਸਨਲ ਘਰ ਦੇ ਲਈ ਉਹਨਾਂ ਨੇ ਮੰਗਾਇਆਗਾ 10 11 ਟੈਂਕਰ ਆਏ ਨੇ ਜੀ ਸਾਡੇ ਮੁੱਲ ਆਏ ਨੇ ਅਸੀਂ ਆਪ ਦੇ ਆਪ ਮੰਗਾਈ ਇਹ ਬਾਕੀ ਦਿੱਕਤ ਇਹ ਵੀ ਆਉਂਦੀ ਆ ਜੇ ਹੁਣ ਮੰਨ ਲਓ ਤੁਸੀਂ ਟੈਂਕਰ ਦੀ ਗੱਲ ਜਿੱਕੇ ਵੀ ਸੀ ਟੈਂਕਰ ਪ੍ਰੋਵਾਈਡ ਕਰਵਾ ਦਿੰਦੇ ਆ ਤੇ ਕਿੰਨੀਆਂ ਗਲੀਆਂ ਨੇ ਜਿਨ੍ਹਾਂ ਦੇ ਵਿੱਚ ਟੈਂਕਰ ਆ ਜਾਣਗੇ ਕਈਆਂ ਗਲੀਆਂ ਦੇ ਵਿੱਚ ਤਾਂ ਸਰ ਟੈਂਕਰ ਨਹੀਂ ਬੜਦੀ ਪੀੜੀਆਂ ਗਲੀਆਂ ਨੇ ਹਾਂਜੀ ਦੂਸਰੀ ਗੱਲ ਜਦੋਂ ਹੁਣ ਇੱਕ ਟੈਂਕਰ ਖੜ ਗਿਆ ਕਿਤੇ ਤੇ ਸਾਡੀ ਮਾਂ ਆਹ ਆਹ ਇਹ ਇੱਕ ਜਗ੍ਹਾ ਤੋਂ ਪਾਣੀ ਦੇ ਬਾਹਰ ਦੀ ਕਿੰਨੀਆਂ ਘਟੋ ਲੈਣਗੀਆਂ ਨਹੀਂ ਨਹੀਂ ਠੀਕ ਹੈ ਦੇਖੋ ਸਾਡੀ ਤਾਂ ਸਭ ਬੇਨਤੀ ਆ ਵੀ ਸਾਡੇ ਦਾ ਹੀ ਬੇਨਤੀ ਇਹ ਆ ਵੀ ਸਾਡੇ ਦਾ ਪਾਣੀ ਦਾ ਪ੍ਰਬੰਧ ਕਰ ਦੇਖੋ ਉਹਦੀ ਹੀ ਆ ਇਹ ਤੁਹਾਨੂੰ ਦਿਖਾ ਸਕਦਾ ਸਿਕਰ ਪ੍ਰਕਿਰਤੀ ਕਿਹੜੀ ਉਕਾਦੀ ਹੈ ਕਿ ਕਿਰਤੀ ਹੈ ਰਹੀਗਾ ਕਿਹੜੀ ਅਗਰ ਕਿਤੇ ਪ੍ਰੈਸ਼ਰ ਪਾ ਕੇ ਰੱਖੋ ਟੈਂਕ ਅੰਦਰ ਕੋਈ ਫਸਿਆ ਹੋਵੇ ਤਾਂ ਕੀ ਗੱਲ ਕਰਦੇ ਹੋ ਤੁਹਾਡਾ ਦੇਖੋ ਬਹੁਤ ਸੋਕਣਾ ਗੱਲ ਕਰਤਾ ਕਦੀ ਵੀਡੀਓ ਮੰਗਤੇ ਤੁਹਾਨੂੰ ਕਦੇ ਨਹੀਂ ਦਿੰਦੇ ਠੀਕ ਹੈ ਤੁਹਾਨੂੰ ਕੋਈ ਤੁਸੀਂ ਮੇਰੇ ਨਾਲ ਗੱਲ ਕਰੋ ਮੈਂ ਮੰਨਦਾ ਕਿ ਥੱਲੇ ਵੀ ਕੋਈ ਮਲਾਜਮ ਕੇ ਬਾਹਰ ਢਿੱਲ ਕਰ ਜਾਂਦਾ ਕੋਈ ਜਾਂ ਤੇ ਮੇਰੇ ਇਤਿਆਹਤ ਲਿਓ ਬਾਡੀ ਆਉਂਗਾ ਮੈਂ ਇੱਕ ਬੇਨਤੀ ਵਿੱਚ ਆ ਜੀ ਮੈਂ ਤੁਹਾਨੂੰ ਆਪ ਜੀ ਨੂੰ ਮੈਂ ਤਿੰਨ ਵਾਰੀ ਮਿਲਿਆ ਸਰ ਤੁਹਾਨੂੰ ਤੁਸੀਂ ਮੈਨੂੰ ਰਿਟਰਨ ਦੇ ਵਿੱਚ ਕਿਹਾ ਸੀਗਾ ਮੈਂ ਰਿਟਰਨ ਦੇ ਵਿੱਚ ਵੀ ਲਿਖ ਕੇ ਦਿੱਤਾ ਵੀ ਪਾਣੀ ਦੀ ਸਮੱਸਿਆ ਸਾਡੀ ਤੁਸੀਂ ਉਸ ਦਿਨ ਕਿਹਾ ਵੀ ਸਾਡਾ ਸਰਵੇ ਚੱਲਿਆ ਸੀ ਟੋਟਲ ਆਪਣਾ ਨਾ 2 ਟੂਟਿਆਂ ਦਾ ਟਰੈਕਟਰ 플ੌਟ ਹੋਣਾ ਦਾ ਹਾਂਜੀ ਠੀਕ ਹੈ ਮਾਨਯੋਗ ਐਮਐਲਏ ਸਾਹਿਬ ਇਹ ਕਰਾ ਲਿਆ ਹਟ ਤੇ 4 ਟੂਟਿਆਂ ਦਾ ਟਰੈਕਟਰ ਫੁੱਲ ਲੱਗਣਾ ਦਾ ਠੀਕ ਹੈ ਜੀ ਉਹਦੇ ਨਾਲ ਦੇਖੋ ਨਾ ਜਿਵੇਂ ਜਦੋਂ 6 ਟ ਇਹ ਪੂਰੇ ਸਬੂਤ ਨੂੰ ਪਾਣੀ ਹੋਰ ਵਾਕੇ ਮਿਲੂਗਾ ਜਿਹੜਾ ਘਰ ਆਉਂਦਾ ਉਹ ਪਾਣੀ ਨਾ ਆ ਰਹੀ ਨਾ ਬੰਦੇ ਕੀ ਸਮੱਸਿਆ ਥੋੜੀ ਪਾਣੀ ਦੀ ਪਾਣੀ ਨਹੀਂ ਆਉਂਦਾ ਪਤਾ ਵੀ ਇੱਕ ਬੂੰਦ ਵੀ ਨਹੀਂ ਪਾਣੀ ਆਉਂਦਾ ਕਿਉਂ ਮੰਗੋ ਪਾਣੀ ਵਰਤੇ ਤਾਂ ਪਹਿਲਾਂ ਦੇੜੀ ਕਰਕੇ ਆਉਂਦੇ ਆ ਦੇੜੀ ਕਰਕੇ ਆ ਕੇ ਮਜ਼ਾ 파ਟ ਮੈਨੂੰ ਤਾਂ ਬਾਟ ਇੱਕ ਖੜਾ ਲੱਗੀ ਹੋਈ ਹੈ ਜੀ ਹੁੰਦਾ ਬੱਦੂ ਬੱਤਾਗਾ ਇਹ ਦਿਹਾੜੀ ਕਰਕੇ ਆਉਂਦੀ ਹੈ ਵਿਚਾਰੀ ਬਜ਼ੁਰਗੇ ਕਿੱਥੋਂ ਬਾਲਟੀਆਂ ਲੈਵੇ ਚੱਲ ਸਾਡੇ ਵਰਗੇ ਅਸੀਂ ਬਾਲਟੀਆਂ ਚੱਕ ਲੈਣੇ ਆਂਗੇ ਇਹ ਵਿਚਾਰੀ ਕਿੱਥੋਂ ਬਾਲਟੀਆਂ ਲੈ ਕੇ ਆਵੇ ਬਹੁਤ ਆਖੇ ਨਹੀਂ ਮਾਦੇ ਸਿਕਾਹ ਨਹੀਂ ਕਿਤੇ ਕਿਸ ਦੀ ਸੁਣਾਂ ਨਾ ਇਹ ਬਥਾਰਿਆ ਕਰਿਆ ਨਾ ਕੋਣ ਸੁਣਦਾ ਕੋਈ ਨਹੀਂ ਸੁਣਦਾ ਦੇ ਕਿਸੇ ਦਾ ਪਾਣੀ ਲੱਗਿਆ ਹੁੰਦਾ ਅਗਲਾ 2 ਕੋਟੀ ਭਰਾ ਦਿੰਦਾ ਅਗਲਾ ਕਹਿੰਦਾ ਕਿੱਥੋਂ ਦੇ ਜੇ ਸੀ ਪਾਣੀ ਸਾਨੂੰ ਵੀ ਲਾਉਂਦਾਂ ਗਾ ਹੈ ਮੁੱਲ ਵੀ ਨਹੀਂ ਦਿੰਦਾ ਹੈ ਅਗਲਾ ਮੁੱਲ ਨੂੰ ਵੀ ਜ਼ੋਰ ਲਾ ਲੈ ਮੈਂ ਤਾਂ ਪਾਣੀ ਕਾਰਨ ਦੀ ਪਾਣੀ ਨਹੀਂ ਆ ਰਿਹਾ 10 ਦਿਨ ਹੋ ਗਏ ਨੇਗੇ ਪਾਣੀ ਨਹੀਂ ਆ ਰਿਹਾ ਜੀ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਦਿੱਕਤ ਹੈਗੀ ਕੋਈ ਸਾਡੀ ਸੁਣਵਾਈ ਨਹੀਂ ਹੈਗੀ ਜੀ ਅਸੀਂ ਅੱਕ ਕੇ ਧਰਨਾ ਲਾਇਆ ਜੀ 10 ਦਿਨ ਹੋ ਗਏ ਨੇਗੇ ਮੈਡਮਾ ਸਾਡੀਆਂ ਬੱਚਿਆਂ ਨੂੰ ਵੜ ਵੜ ਖਾਂਦੀਆਂ ਨੇ ਤੁਸੀਂ ਵਰਦੀ ਨਹੀਂ ਪਾ ਕੇ ਆਉਂਦੇ ਅਸੀਂ ਵਰਦੀ ਕਿੱਥੋਂ ਧੋਈਏ ਜਦੋਂ ਪਾਣੀ ਨਹੀਂ ਆਉਂਦਾ ਹੈਗਾ ਕਿੱਥੋਂ ਅਸੀਂ ਬੱਚਿਆਂ ਨੂੰ ਆਏ ਸਾਡੇ ਪੀਣ ਨੂੰ ਪਾਣੀ ਤੱਕ ਨਹੀਂ ਹੈਗਾ ਜੀ ਫਿਰ ਕਿੱਥੋਂ ਲਿਆ ਪਾਣੀ ਜੀ ਪਾਣੀ ਜੇ ਕਿਸੇ ਦੇ ਸਰਸਿਵਾਲ ਲੱਗੀਆਂ ਹੋਈਆਂ ਨੇ ਜੀ ਅਸੀਂ ਕਿਸੇ ਤੋਂ ਲੈ ਲੈਨੇ ਆ ਤਾਂ ਅਗਲਾ ਰੋਜ਼ ਰੋਜ਼ ਸਾਨੂੰ ਪਾਣੀ ਨਹੀਂ ਦਿੰਦਾ ਹੈਗਾਗਾ ਅਸੀਂ ਉਹੀ ਘੁੱਟ ਘੁੱਟ ਵਰਤ ਲੈਨੇ ਆ ਜੀ ਅਗਲਾ ਕਹਿੰਦਾ ਸਾਨੂੰ ਬਿਲ ਆਉਂਦਾਗਾ ਕਿੱਥੋਂ ਅਸੀਂ ਪਾਣੀ ਦਾ ਹੱਲ ਕਰੀਏ ਸਾਡਾ ਕੋਈ ਹੱਲ ਨਹੀਂ ਸਾਡਾ ਪਾਣੀ ਦਾ ਹੱਲ ਕਰਨ ਜੀ ਕੀ ਸਮੱਸਿਆ ਆਪਣੇ ਪਾਣੀ ਦੀ ਹਾਂ ਸਮੱਸਿਆ ਇਹ ਹੈ ਜਿਹੜਾ ਪਾਣੀ ਹੈ ਸਾਨੂੰ ਉਹ ਪਿਛਲੇ 8-10 ਦਿਨਾਂ ਤੋਂ ਸਪਲਾਈ ਨਹੀਂ ਹੋ ਰਿਹਾ ਅਸੀਂ ਬੜੇ ਪਰੇਸ਼ਾਨ ਆ ਬੜੀ ਚਿੰਤਾ ਵਿੱਚ ਆ ਕਿਉਂਕਿ ਪਾਣੀ ਹੀ ਮਨੁੱਖ ਦੀ ਮੂੜੀ ਲੋੜ ਆ ਜੇ ਪਾਣੀ ਨਹੀਂ ਹੋਗਾ ਤਾਂ ਸਾਰੇ ਸਾਡਾ ਸਰੀਰ ਸਵਾਰਕ ਢਾਂਚਾ ਸਾਰਾ ਤੈਸ਼ਨੈਸ ਹੋ ਜਾਂਦਾ ਬੱਚੇ ਨੇ ਸਕੂਲ ਜਾਣਾ ਉਹ ਬਗੈਰ ਨਹਾਏ ਤਾਂ ਜਾਂਦੇ ਨੇ ਬਗੈਰ ਵਰਦੀ ਪਾਏ ਜਾਂਦੇ ਨੇ ਤਾਂ ਉਹਨਾਂ ਦਾ ਉੱਥੇ ਸਟਾਫ ਆ ਜਿਹੜਾ ਉਹ ਵੀ ਉਹਨਾਂ ਨੂੰ ਕੁੱਟਮਾਰ ਕਰਦਾ ਬੱਚੇ ਨੂੰ ਸੋ ਜਾ ਦਿੰਦਾ ਸੋ ਸਾਡੀ ਸਮੱਸਿਆ ਵੀ ਪਾਣੀ ਆ ਇਹ ਸਾਡੇ ਨੂੰ ਪਹੁੰਚਾਇਆ ਜਾਵੇ ਕਿਉਂਕਿ ਪਾਣੀ ਮੁੰਡਲੀ ਲੋੜਾ ਮਨੁੱਖ ਦੀ ਮੁੰਡਲੀ ਲੋੜਾ ਜਿਹੜਾ ਪਾਣੀ ਆ ਪਾਣੀ ਮਿੜਾ ਤਾਂ ਆਪਸੀ ਕੁਸ਼ਲ ਕੰਮ ਨਹੀਂ ਕਰ ਸਕਦੇ ਮੇਰਾ ਨਾਮ ਵੀ ਤਾਰਾ ਸਿੰਘ ਆ ਜੀ ਤਾਰਾ ਸਿੰਘ ਜੀ ਅੱਜ ਪਾਣੀ ਦੀ ਸਮੱਸਿਆ ਨੂੰ ਲੈ ਕੇ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਕੀ ਮੰਗ ਆੜੀ ਦੇਖੋ ਜੀ ਮੰਗ ਤਾਂ ਸਾਡੀ ਇਹੀ ਹੈਗੀ ਵੀ ਅਸੀਂ ਅੱਜ ਸੰਗਰੂਰ ਸੀਵਰੇਜ ਬੋਰਡ ਦੇ ਦਫ਼ਤਰ ਮੂਰੇ ਧਰਨਾ ਲਾ ਕੇ ਬੈਠਿਆਂਗੇ ਕਾਰਨ ਇਹੀ ਹੈ ਵੀ ਸਾਰਿਆਂ ਨੂੰ ਵੱਡੀ ਦਿੱਕਤ ਸਾਡੇ ਪਾਣੀ ਪੀਣ ਵਾਲੇ ਪਾਣੀ ਦੀ ਆ ਜਿੱਥੇ ਜੀਤਨਾਗਰ ਦੇ ਵਿੱਚ ਪਾਣੀ ਦੀ ਸਮੱਸਿਆ ਹੈ ਤੇ ਹੋਰ ਵੀ ਮਹੱਲੇ ਨੇ ਜਿੱਥੇ ਪਾਣੀ ਦੀ ਸਮੱਸਿਆ ਆ ਰਹੀ ਆ ਪਰ ਜਿਨ੍ਹਾਂ ਨੂੰ ਅਸੀਂ ਨੇ ਵੋਟਾਂ ਪਾ ਕੇ ਕੁਰਸੀਆਂ ਤੇ ਬਿਠਾਇਆ ਇੱਕ ਸਾਡੇ ਨਿਰਿੰਦਰ ਕੌਰ ਭਰਾ ਜੀ ਐਮਐਲਏ ਸਾਹਿਬ ਨੇ ਜੇ ਉਹ ਤੇ ਉਹਨਾਂ ਦੇ ਇੱਕ ਕਹਿਣ ਦਾ ਮਤਲਬ ਇਹ ਆ ਵੀ ਇੱਕ ਲੇਡੀਜ਼ ਹੋ ਕੇ ਇੱਕ ਔਰਤਾਂ ਦੀ ਸਮੱਸਿਆ ਨਹੀਂ ਸਮਝ ਸਕਦੇ 22 ਸਾਲ ਹੋ ਗਏ ਸਰਕਾਰ ਬਣੀ ਨੂੰ ਪੌਣੇ 3 ਸਾਲ ਹੀ ਹੋ ਗਏ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜੀ ਇਹ ਸਮੱਸਿਆ ਨੇ ਅਸੀਂ ਆਉਂਦੇ ਸਾਰ ਇੱਕ ਮਹੀਨੇ ਦੇ ਵਿੱਚ ਦੂਰ ਕਰਾਂਗੇ ਕੀ ਉਹਨਾਂ ਨੇ ਦੂਰ ਕਰਤੀਆਂ ਕੁਛ ਨਹੀਂ ਦੂਰ ਕੀਤਾ ਸੜਕਾਂ ਸਾਡੀਆਂ ਟੁੱਟੀਆਂ ਪਈਆਂ ਨੇਗੀਆਂ ਗਲੀਆਂ ਸਾਡੀਆਂ ਦਬੀਆਂ ਪਈਆਂ ਨੇਗੀਆਂ ਲਾਈਟਾਂ ਸਾਡੇ ਨਹੀਂ ਹੈਗੀਆਂ ਸਾਰ ਨਾਲੋਂ ਵੱਡੀ ਦਿੱਕਤ ਆ ਪੀਣ ਵਾਲੇ ਪਾਣੀ ਦੀ ਸਾਡੇ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਹੈਗਾ ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਲੈ ਕੇ ਆਉਣੇ ਪੈਂਦੇ ਨੇਗੇ ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਲਿਆ ਕੇ ਸਾਡੇ ਮਾਵਾ ਭੈਣਾਂ ਨੂੰ ਬਾਲਟੀਆਂ ਭਰਾਉਣੀਆਂ ਪੈਂਦੀਆਂ ਨੇ ਔਰ ਸਾਡੀਆਂ ਮਾਵਾ ਭੈਣਾਂ ਨੂੰ ਦੂਰੋਂ ਦੂਰੋਂ ਪਾਣੀ ਦੀਆਂ ਬਾਲਟੀਆਂ ਚੱਕ ਕੇ ਆਪਣੇ ਘਰ ਤੱਕ ਲੈ ਕੇ ਜਾਣੀਆਂ ਪੈਂਦੀਆਂ ਨੇਗੀਆਂ ਐਕਸ਼ਨ ਸਾਹਿਬ ਕਹ ਰਹੇ ਸੀ ਅਸੀਂ ਪਾਣੀ ਮੋਹਿਆ ਕਰਾਵਾਂਗੇ ਟੈਂਕਰ ਪਹੁੰਚਦੇ ਕਰਾਂਗੇ ਦੇਖੋ ਜੀ ਹੁਣ ਅੱਜ ਉਹਨਾਂ ਨੇ ਸਾਡੇ ਨਾਲ ਮੈ ਹੀ ਨਹੀਂ ਹੈਗਾ ਵੀ ਪਹਿਲਾਂ ਮਿਲਿਆ ਨਹੀਂ ਐਕਸ਼ਨ ਸਾਹਿਬ ਨੂੰ ਵੀ ਮਿਲਾਂਗੇ ਰਿਟਰਨ ਦੇ ਵਿੱਚ ਵੀ ਲਿਖ ਕੇ ਦਿੱਤਾ ਹੋਇਆਗਾ ਚਾਹ ਧੰਨਵਾਦ ਉਹ ਐਕਸ਼ਨ ਸਾਹਿਬ ਨੇ ਆ ਕੇ ਸਾਡੀ ਗੱਲ ਸੁਣੀ ਆ ਉਹ ਕਹਿੰਦੇ ਵੀ ਤੁਹਾਨੂੰ ਟੈਂਕਰ ਮੋਹਿਆ ਕਰਾਵਾਂਗੇ ਪਰ ਸਾਡੀ ਮੰਗ ਤਾਂ ਇਹੀ ਆ ਵੀ ਸਾਨੂੰ ਪਾਣੀ ਦਾ ਪੱਕਾ ਪ੍ਰਬੰਧ ਕਰਵਾਇਆ ਜਾਵੇ ਕਿਉਂਕਿ ਟੈਂਕਰ ਕਦੋਂ ਆਊਗਾ ਕਿਸੀ ਕਿਸੇ ਪੀੜੀਆਂ ਗਲੀਆਂ ਨੇ ਉਹਨਾਂ ਦੇ ਵਿੱਚ ਕਈਆਂ ਤੇ ਟੈਂਕਰ ਵੱੜਦਾ ਨਹੀਂ ਜੇ ਹੁਣ ਇੱਕ ਟੈਂਕਰ ਗਲੀ ਦੇ ਵਿੱਚ ਆ ਕੇ ਖੜ ਗਿਆ ਤੇ ਉੱਥੇ ਦਿੱਕਤ ਇਹ ਆਊਗੀ ਵੀ ਸਾਡੇ ਘਰ ਮੂਰੇ ਦਾ ਉਹ ਕਹੂਗਾ ਸਾਡੇ ਘਰ ਮੂਰੇ ਲੜਾਈ ਝਗੜੇ ਦਾ ਕਾਰਨ ਹੋਊਗਾ ਪਰ ਜਦੋਂ ਅਸੀਂ ਟੈਂਕਰ ਲੈ ਕੇ ਜਾਂਦੇ ਸੀ ਅਸੀਂ ਦੋ ਚਾਰ ਘਰ ਦੇ ਇੱਥੇ ਲਾਤਾ ਇੱਥੇ ਲਾਤਾ ਉਹ ਆਪਸੀ داری ਸਹਿਮਤੀ ਸੀ ਪਰ ਜਦੋਂ ਕਹਿਣਗੇ ਵੀ ਸਰਕਾਰੀ ਟੈਂਕਰ ਆ ਰਿਹਾ ਉਹ ਕਹੂਗਾ ਸਾਡੇ ਘਰ ਮੂਰੇ ਲੜਾਈ ਝਗੜੇ ਦਾ ਕਾਰਨ ਬਣੂਗਾ ਸੋ ਸਾਡੀ ਤਾਂ ਦੇਖੋ ਜੀ ਬੇਨਤੀ ਆ ਜੀ ਐਕਸ਼ਨ ਸਾਹਿਬ ਨੂੰ ਤੇ ਵੀ ਜਿਹੜਾ ਇਹਨਾਂ ਨੇ ਪਾਣੀ ਦੇ ਵਾਸਤੇ ਅਸੀਂ ਉਰੇ ਆਏਗੇ ਸਾਡੇ ਦਾ ਪਾਣੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ ਸਾਤੋਂ ਰੋਜ਼ ਰੋਜ਼ ਧਰਨੇ ਲੱਗਦੇ ਰੋਜ਼ ਰੋਜ਼ ਕੰਪਲੀਟਾ ਨਹੀਂ ਦਿੱਤੀ ਜਾਂਦੀ ਅਗਲਾ ਐਕਸ਼ਨ ਕੀ ਹੋਵੇਗਾ ਅਗਲਾ ਐਕਸ਼ਨ ਇਹ ਹੀ ਹੋਊਗਾ ਜੀ ਅੱਜ ਅਸੀਂ ਪੂਰੇ ਜਿਹੜਾ ਹੈਗਾਗਾ ਸਵੇਰੇ 9 ਵਜੇ ਤੋਂ 5 ਵਜੇ ਤੱਕ ਦਾ ਧਰਨਾ ਇੱਥੇ ਬੈਠਿਆ ਸੀ ਬਰਡ ਬੋਰਡ ਦੇ ਦਫਤਰ ਦੇ ਮੁਰੇ ਐਕਸਮ ਸਾਹਿਬ ਮਿਲ ਕੇ ਗਏ ਨੇ ਪਰ ਜਿਹੜੀ ਅਸੀਂ ਨੇ ਮੈਂ ਜਿਹੜਾ ਸੀਵੀਆਈ ਆ ਸੌਰੀ ਸੀਆਈਡੀ ਆ ਜਾਂ মিডিਆ ਉਹਨਾਂ ਨੂੰ ਇਸ ਚੀਜ਼ ਦਾ ਪਹਿਲਾਂ ਤੋਂ ਰਿਟਰਨ ਦੇ ਵਿੱਚ ਦੇਖ ਕੇ ਦਿੱਤਾ ਹੈਗਾ ਸੋ ਮੈਂ ਸ਼ਾਮ 5 ਵਜੇ ਤੱਕ ਬੈਠੂਗਾ ਬਾਕੀ ਜੀ ਸਾਡੀਆਂ ਮਾਮਾ ਭੈਣਾਂ ਨੇ ਬਦਿਆਲੀਆਂ ਉਹਨਾਂ ਨੂੰ ਮੈਂ ਆਪਦੇ ਆਪ ਦੇ ਘਰੇ ਤੋਂ ਰੂੰਗਾ ਕਿਉਂਕਿ ਉਹਨਾਂ ਨੂੰ ਜਵਾਖਾ ਵੀ ਸਾਹਮਣਾ ਸਕੂਲੋਂ ਨਾਲ ਜਵਾਖ ਵੀ ਆਉਣੇ ਨੇ ਕੱਪੜੇ ਵੀ ਧੋਣੇ ਨੇ ਕੰਮ ਵੀ ਕਰਨੇ ਨੇ ਸੋ ਇਸ ਕਰਕੇ ਬੇਨਤੀ ਹੈ ਜੀ ਮੇਰੀ ਤਾਂ ਫੇਰ ਇਹ ਹੀ ਵੀ ਸਾਡੇ ਪਾਣੀ ਦਾ ਪੱਕਾ ਜਿਹੜਾ ਹੈਗਾਗਾ ਪ੍ਰਬੰਧ ਕੀਤਾ ਜਾਵੇ ਸਫਾਈ ਦਾ ਪੱਕਾ ਪ੍ਰਬੰਧ ਕੀਤਾ ਜਾਵੇ ਜਿਹੜੀਆਂ ਗਲੀਆਂ ਗੁਲੀਆਂ ਟੁੱਟੀਆਂ ਨੇ ਉਹਦਾ ਪੱਕਾ ਪ੍ਰਬੰਧ ਕੀਤਾ ਜਾਵੇ ਐਕਸ ਸਰ ਸਾਹਿਬ ਇੱਕ ਪਾਣੀ ਦੀ ਸਮੱਸਿਆ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਅਜੀਦ ਨਗਰ ਵਾਸੀ ਜੂਝ ਰਹੇ ਨੇ ਤੇ ਇਸ ਕਾਰਨ ਨੂੰ ਇਹ ਧਰਨਾ ਬਿਲਗਾਇਆ ਹੈ ਕੀ ਕਿੰਨਾ ਚਾਹੂੰਗੀ ਜੀ ਜੋ ਪਾਣੀ ਦੀ ਸਮੱਸਿਆ ਅਗਰ ਪੂਰੇ ਸੰਗਰੂਰ ਸ਼ਹਿਰ ਦੀ ਗੱਲ ਕਰੀਏ ਤੇ ਫਿਲਹਾਲ ਇਹ ਨਹੀਂ ਕਹਿ ਸਕੀਦਾ ਕਿ ਪਾਣੀ ਦੀ ਇੱਕਦਮ ਸਮੱਸਿਆ ਆ ਰਹੀ ਆ ਪਾਣੀ ਬਿਲਕੁਲ ਨਹੀਂ ਜਾਂਦਾ ਹਾਂਜੀ ਇਹ ਜ਼ਰੂਰ ਹੈ ਕਿ ਕੁਝ ਏਰੀਏ ਦੇ ਵਿੱਚ ਪ੍ਰੈਸ਼ਰ ਘਟਿਆ ਉਸ ਸਬੰਧੀ ਵੈਸੇ ਲੋਕਾਂ ਕੋਲ ਮੇਰਾ ਨੰਬਰ ਵੀ ਆ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਹਾਂ ਕਿ ਮੇਰੇ ਨਾਲ ਕਦੀ ਵੀ ਗੱਲ ਕਰ ਸਕਦੇ ਨੇ ਬਟ ਜੋ ਕਿ ਅੱਜ ਅਜੀਤ ਨਗਰ ਤੇ ਕੁਝ ਰਿਪਰੈਜ਼ੈਂਟੇਟਿਵ ਆ ਕੇ ਬਿਨਾ ਮਿਲੇ ਬਿਨਾ ਕਿਸੇ ਗੱਲਬਾਤ ਕੀਤੇ ਧਰਨੇ ਤੇ ਬੈਠੇ ਹਨ ਆਪ ਇਸ ਚੀਜ਼ ਦਾ ਦੇਖ ਸਕਦੇ ਕਿ ਕਿ ਅਸੀਂ ਪਹਿਲਾਂ ਵੀ ਅਫਸਰਾਂ ਨੂੰ ਫੋਨ ਕੀਤੇ ਨੇ ਅਧਿਕਾਰੀਆਂ ਨੂੰ ਮਿਲੇ ਆ ਕਿ ਆਂਦੇ ਨੇ ਬਾਹਰ ਜਾਂਦੇ ਨੇ ਲੇਕਿਨ ਸਾਡਾ ਕੰਮ ਨਹੀਂ ਪੂਰਾ ਹੋਇਆ ਜਿਸ ਕਰਕੇ ਧਰਨਾ ਲਗਾਉਣਾ ਪਿਆਗਾ ਦੇਖੋ ਜੀ ਇਦਾਂ ਦੀ ਬਿਲਕੁਲ ਉਹਨਾਂ ਦੀ ਗੱਲ ਗਲਤ ਆ ਉਹਨਾਂ ਕੋਲ ਸਾਡੇ ਅਧਿਕਾਰੀ ਗਏ ਆ ਜਿੱਥੇ ਅਗਰ ਕਿਤੇ ਪ੍ਰੈਸ਼ਰ ਘਟ ਸੀ ਉਥੇ ਪਾਣੀ ਦੇ ਟੈਂਕਰ ਵੀ ਭੇਜੇ ਗਏ ਹਨ ਤੇ ਉਹ ਤਾਂ ਕਹਿੰਦੇ ਸੀ 1000 ਰੁਪਏ ਲੈ ਕੇ ਆਪਣੇ ਕੋਲੋਂ ਟੈਂਕਰ ਮੰਗਵਾ ਰਹੇ ਨੇ ਇਹ ਇਹ ਗੱਲ ਬਿਲਕੁਲ ਗਲਤ ਆ ਆਪ ਉਹਨਾਂ ਤੋਂ ਮੰਗ ਸਕਦੇ ਜੀ ਕਿ ਅਗਰ ਕੋਈ 1000 ਰੁਪਏ ਚ ਟੈਂਕਰ ਮੰਗਾਉਂਦਾ ਆ ਉਹ ਸਾਨੂੰ ਦੱਸਣ ਬਿਲਕੁਲ ਰਿਪਰੈਜ਼ੈਂਟ ਕਰਨ ਕਿ ਕਦੋਂ ਮੰਗਾਈ ਗਏ ਆ ਅਸੀਂ ਉਹਨਾਂ ਕੋਲ ਆਪ ਭੇਜਾਂਗੇ ਹੁਣ ਇਸ ਸਮੱਸਿਆ ਦੇ ਹੱਲ ਸੰਬੰਧੀ ਜੋ ਗੱਲ ਕਰੀਏ ਲੋ ਪ੍ਰੈਸ਼ਰ ਸੰਬੰਧੀ ਕੁਝ ਇਲੀਗਲ ਕਨੈਕਸ਼ਨ ਆ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਕਨੈਕਸ਼ਨ ਕੀਤੇ ਆ ਉਹ ਪਾਣੀ ਕਿਤੇ ਮਿੱਟੀ ਦੇ ਵਿੱਚ ਜਾਂ ਕਿਤੇ ਨਾਲੀਆਂ ਵਿੱਚ ਨਿਕਲੀ ਜਾ ਰਿਹਾ ਉਸ ਸੰਬੰਧੀ ਠੇਕੇਦਾਰ ਨੂੰ ਸਖਤੀ ਨਾਲ ਤਹਿਦ ਕੀਤੀ ਗਈ ਆ ਕਿ ਬਿਨਾ ਕੁਝ ਦੇਖੇ ਢਿੱਲ ਛੱਡੇ ਉਹ ਬੰਦ ਕਰ ਦਿੱਤੇ ਜਾਣ ਕਿ ਲੋਕਾਂ ਨੂੰ ਪ੍ਰੈਸ਼ਰ ਦੇ ਨਾਲ ਪਾਣੀ ਜਾਵੇ। ਰਹੀ ਗੱਲ ਮਾਨਯੋਗ ਮੁੱਖ ਮੰਤਰੀ ਜੀ ਦੇ ਉਪਰਾਲਿਆਂ ਸਤਕਾ ਮਾਨਯੋਗ ਐਮਐਲਏ ਸਾਹਿਬ ਦੇ ਉਪਰਾਲਿਆਂ ਸਤਕਾਰ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਇਹ ਨਾ ਮਸਲਿਆਂ ਨੂੰ ਬੜਾ ਗੰਭੀਰਤਾ ਨਾਲ ਲਿਆ ਆ। 4 ਟਿਊਬਲਾਂ ਦਾ ਐਸਟੀਮੇਟਿਕ ਸੈਪਰੇਟ ਤੌਰ ਤੇ ਬਣ ਚੁੱਕਿਆ। ਦੋ ਟਿਊਬਲਾਂ ਦਾ ਟੈਂਡਰ ਸਾਡਾ ਅੰਡਰ ਅਲਾਟਮੈਂਟ ਦਾ ਟੈਂਡਰ ਪ੍ਰਾਪਤ ਹੋ ਚੁੱਕੇ ਹਨ ਅਤੇ ਉਹ ਅਲਾਟਮੈਂਟ ਸਟੇਜ ਤੇ ਆ ਟੋਟਲ ਆਪ ਦੇਖ ਸਕਦੇ ਜੇ ਕਿ 6 ਟਿਊਬਲ ਸੰਗਰੂਰ ਸ਼ਹਿਰ ਦੇ ਵਿੱਚ ਅਗਲੇ 4 ਮਹੀਨਿਆਂ ਦੇ ਵਿੱਚ ਲੱਗ ਜਾਣਗੇ ਜਿਹਦੇ ਨਾਲ ਕਿੰਨੀ ਸਮੱਸਿਆ ਦਾ ਹੱਲ ਹੋਏਗਾ ਇਹ ਇੱਕ ਫੇਜ਼ ਦਾ ਪ੍ਰੋਜੈਕਟ ਏ ਆ ਸੈਕੰਡ ਫੇਜ਼ ਪ੍ਰੋਜੈਕਟ ਦਾ ਜਿਹੜਾ ਚੱਲੇਗਾ ਉਹਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਨਹਿਰੀ ਪਾਣੀ ਨੂੰ ਸੋਧ ਕੇ ਲੋਕਾਂ ਤੱਕ ਸਪਲਾਈ ਕਰਨ ਦਾ ਇਹ ਸਰਕਾਰ ਵੱਟੋਂ ਪੂਰਾ ਉਪਰਾਲਾ ਕੀਤਾ ਜਾ ਰਿਹਾ ਹੈ। ਪਰੇਸ਼ਾਨੀ ਇਹ ਹੈ ਕਿ ਬੱਚੇ ਜਿੰਨ ਸਕੂਲ ਜਾਣਾ ਔਖਾ ਹੈ ਬਰਦੀ ਨੂੰ ਪਈ ਜਾਂਦੀਆਂ ਤਾਂ ਫੌਰੀ ਤੌਰ ਤੇ ਕੀ ਹੱਲ ਨਾ ਬਿਲਕੁਲ ਜੀ ਫੌਰੀ ਤੌਰ ਤੇ ਮੈਂ ਇਹਨਾਂ ਨੂੰ ਪੂਰੀ ਬੇਨਤੀ ਕੀਤੀ ਹੈ ਖੁਦ ਜਾ ਕੇ ਆਇਆ ਮੇਰੀ ਦਫਤਰੀ ਟੀਮ ਖੁਦ ਬਾਹਰ ਖਲੋਕੇ ਜਾ ਕੇ ਆਈ ਹੈ ਕਿ ਸਾਨੂੰ ਨਾਮ ਲਿਖਾਓ ਤੁਸੀਂ ਚੱਲੋ ਤੁਹਾਡੇ ਕੋਲ ਨਾਲ-ਨਾਲ ਅਸੀਂ ਦੋ ਟੈਂਕਰ ਇਕੱਠੇ ਭੇਜਾਂਗੇ ਤੁਹਾਡੇ ਘਰ ਦੇ ਬਾਹਰ ਖੜੇ ਰਹਿਣਗੇ ਅਗਰ ਤੁਹਾਨੂੰ ਲੱਗਦਾ ਸਮੱਸਿਆ ਹੈ ਮੇਰੀ ਟੀਮ ਤੁਹਾਨੂੰ ਪ੍ਰੈਸ਼ਰ ਵੀ ਚੈੱਕ ਕਰਾ ਕੇ ਜਾਏਗੀ ਪਾਣੀ ਦਾ ਇਧਰ ਕਿਹੜੇ ਟੈਂਕਰ ਭੜਾਉਂਗੇ ਪੂਰੀ ਗਲੀ ਬਸਤੀ ਗੁਰਾਹਲ ਹੈ ਨਹੀਂ ਪੂ ਅਸੀਂ ਸ਼੍ਰੀ ਅਕਤਾਰ ਸਿੰਘ ਜੀ ਆਪ ਜਾਣਦੇ ਜੇ ਕਿ ਉਹ ਥੋੜਾ ਜਿਹਾ ਮੇਬੀ ਉਹਨਾਂ ਦਾ ਕੁਝ ਪਰਸਨਲ ਸਮੱਸਿਆ ਹੋਏਗੀ ਉਹ ਸਾਨੂੰ ਦੱਸਣ ਜਿੱਥੇ ਉਹ ਕਹਿਣਗੇ ਉੱਥੇ ਖਿਲਾਰ ਦਾਂਗੇ ਟੈਕਰ